ਬੀਜੇਪੀ ਦਾ ਪੈ ਗਿਆ ਖੂਹ ਵਿੱਚ ਖੋਤਾ। ਬੀਜੇਪੀ ਦਾ ਪੈ ਗਿਆ ਖੂਹ ਵਿੱਚ ਖੋਤਾ। ਸੁਪਰੀਮ ਕੋਰਟ ਨੇ ਕਿਹਾ ਸੀਬੀਆਈ ਨੂੰ ਇੱਕ ਤੋਤਾ। ਸ਼ਰਮ ਆਣੀ ਚਾਹੀਦੀ ਹੈ। ਉਸ ਨੂੰ ਜੇ ਤੁਸੀਂ ਟੈਕਨੀਕਲੀ ਉਸ ਆਰਡਰ ਨੂੰ ਪੜ੍ਹੋਗੇ ਤੇ ਉਹਦੇ ਵਿੱਚ ਲਿਖਿਆ ਕਿ C B I don't play as a puppet of B J P। ਔਰ ਆਮ ਆਦਮੀ ਦੇ ਨਾਇਕ ਕੱਲ ਨਰਿੰਦਰ ਮੋਦੀ ਦੀਆਂ ਤਾਨਾਸ਼ਾਹੀ ਸਲਾਖਾਂ ਨੂੰ ਤੋੜ ਕੇ ਕੱਲ ਬਾਹਰ ਆ ਗਏ ਆ ਔਰ ਅਸੀਂ ਜ਼ੋਰਦਾਰ ਤਾਲੀਆਂ ਮਾਰ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸਵਾਗਤ ਕਰਦੇ ਹਾਂ। ਤਾਨਾਸ਼ਾਹੀ ਨੂੰ ਛੱਡ ਦੇ, ਨਹੀਂ ਤੇ ਉਹ ਦਿਨ ਦੂਰ ਨਹੀਂ ਜਦੋਂ ਦੇਸ਼ ਦਾ ਹਰ ਇੱਕ ਆਮ ਆਦਮੀ ਅਰਵਿੰਦ ਕੇਜਰੀਵਾਲ ਦੇ ਮਗਰ ਉਹਨਾਂ ਦੀ ਸਪੋਰਟ ਬਣ ਕੇ ਖਲੋ ਜਾਏਗਾ ਔਰ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਪਰ ਨਰਿੰਦਰ ਮੋਦੀ ਦੀ ਜਗ੍ਹਾ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਹਰ ਇੱਕ ਦੇਸ਼ ਦਾ ਆਮ ਆਦਮੀ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਦੇਗਾ। ਰਹੇ ਹਾਂ, ਆਤਿਸ਼ਬਾਜ਼ੀ ਹੋਈ ਹੈ ਔਰ ਅਸੀਂ ਪਠਾਨਕੋਟ ਦੇ ਜਿੰਨੇ ਵੀ ਵਲੰਟੀਅਰ, ਸਾਡੇ ਪਾਰਟੀ ਦੇ ਜਿੰਨੇ ਵੀ ਨੇਤਾਗਣ ਨੇ, ਉਹ ਵਲੰਟੀਅਰ ਵੀ ਨੇ। ਸੋ ਮੈਂ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਪਠਾਨਕੋਟ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਦੇ ਉੱਪਰ ਢੇਰੋਂ ਵਧਾਈਆਂ ਦਿੰਦਾ।
ਔਰ ਇਹਨਾਂ ਦੀਆਂ ਸਾਰੀਆਂ ਸਹੂਲਤਾਂ, ਹੁਣ ਹਰਿਆਣੇ ਤੋਂ ਡਰ ਰਹੇ ਨੇ ਕਿ ਕੇਜਰੀਵਾਲ ਨੂੰ ਬੜੇ ਸਟ੍ਰਿਕਟਨੈਸ ਕੀਤੀਆਂ, ਜਿਹੜੇ ਕਹਿ ਰਹੇ ਨੇ ਬੇਲ ਦੇ ਉੱਪਰ ਇਹ ਕੀ ਹੈ, ਉਹ ਕੀਤਾ, ਕੁਝ ਨਹੀਂ ਹੈ, ਬੇਲ ਬੇਲ ਹੀ ਹੈ ਇਹਨੂੰ। ਸੰਜੇ ਸਿੰਘ ਨੂੰ ਬੇਲ ਮਿਲੀ ਹੈ। ਜੇ ਇਹਨਾਂ ਕੋਲ ਕੋਈ ਐਵੀਡੈਂਸ ਹੈਗਾ ਤੇ ਉਹਨਾਂ ਨੂੰ ਦਿੰਦੇ, ਸਜ਼ਾ ਦਿੰਦੇ, ਕੋਈ ਐਵੀਡੈਂਸ ਨਹੀਂ ਇਹਨਾਂ ਕੋਲ।
श्री अरविंद केजरीवाल जिंदाबाद। जेल के ताले टूट गए, केजरीवाल छूट गए। जेल के ताले टूट गए, केजरीवाल छूट गए।
ਬੀਜੇਪੀ ਦਾ ਪੈ ਗਿਆ ਖੂਹ ਵਿੱਚ ਖੋਤਾ। ਬੀ ਬੀਜੇਪੀ ਦਾ ਪੈ ਗਿਆ ਖੂਹ ਵਿੱਚ ਖੋਤਾ। ਸੁਪਰੀਮ ਕੋਰਟ ਨੇ ਕਿਹਾ ਸੀਬੀਆਈ ਨੂੰ ਇੱਕ ਤੋਤਾ। ਸ਼ਰਮ ਆਣੀ ਚਾਹੀਦੀ ਹੈ। ਸੁਪਰੀਮ ਕੋਰਟ ਦਾ ਆਰਡਰ ਜਿਹੜਾ ਕੱਲ ਸਾਡੇ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਦਾ ਆਰਡਰ, ਉਸ ਨੂੰ ਜੇ ਤੁਸੀਂ ਟੈਕਨੀਕਲੀ ਉਸ ਆਰਡਰ ਨੂੰ ਪੜ੍ਹੋਗੇ ਤੇ ਉਹਦੇ ਵਿੱਚ ਲਿਖਿਆ ਕਿ C B I don't play as a puppet of B J P, ਕਿ ਬਈ ਬੀਜੇਪੀ ਦਾ ਤੋਤਾ ਬਣ ਕੇ ਤੁਸੀਂ ਪਲੇ ਨਾ ਕਰੋ। ਔਰ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ, ਸਾਡੇ ਮੈਂਟੋਰ, ਸਾਡੇ ਹੀਰੋ ਔਰ ਆਮ ਆਦਮੀ ਦੇ ਨਾਇਕ ਕੱਲ ਨਰਿੰਦਰ ਮੋਦੀ ਦੀਆਂ ਤਾਨਾਸ਼ਾਹੀ ਸਲਾਖਾਂ ਨੂੰ ਤੋੜ ਕੇ ਕੱਲ ਬਾਹਰ ਆ ਗਏ ਆ ਔਰ ਅਸੀਂ ਜ਼ੋਰਦਾਰ ਤਾਲੀਆਂ ਮਾਰ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸਵਾਗਤ ਕਰਦੇ ਹਾਂ ਔਰ ਬੀਜੇਪੀ ਨੂੰ ਇਸ ਗੱਲ ਦਾ ਚੈਲੰਜ ਕਰਦੇ ਹਾਂ, ਚੇਤਾਵਨੀ ਦਿੰਦੇ ਹਾਂ ਕਿ ਬਈ ਤਾਨਾਸ਼ਾਹੀ ਨੂੰ ਬੀਜੇਪੀ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਉਹਨਾਂ ਦੀ ਟੀਮ ਤਾਨਾਸ਼ਾਹੀ ਨੂੰ ਛੱਡ ਦੇ, ਨਹੀਂ ਤੇ ਉਹ ਦਿਨ ਦੂਰ ਨਹੀਂ ਜਦੋਂ ਦੇਸ਼ ਦਾ ਹਰ ਇੱਕ ਆਮ ਆਦਮੀ ਅਰਵਿੰਦ ਕੇਜਰੀਵਾਲ ਦੇ ਮਗਰ ਉਹਨਾਂ ਦੀ ਸਪੋਰਟ ਬਣ ਕੇ ਖਲੋ ਜਾਏਗਾ ਔਰ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਪਰ ਨਰਿੰਦਰ ਮੋਦੀ ਦੀ ਜਗ੍ਹਾ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਹਰ ਇੱਕ ਦੇਸ਼ ਦਾ ਆਮ ਆਦਮੀ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਦੇਗਾ। ਸੋ ਡੇਅਰ you BJP, ਮੈਂ ਔਰ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਹੈ, ਤੁਹਾਨੂੰ ਇਸ ਤਾਨਾਸ਼ਾਹੀ ਨੂੰ ਬੰਦ ਕਰਨ ਦੀ ਸੁਜੈਸ਼ਨ ਵੀ ਦਿੰਦੇ ਆ ਔਰ ਚੇਤਾਵਨੀ ਵੀ ਦਿੰਦੇ ਆ ਔਰ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਤੁਹਾਡਾ ਤਾਨਾਸ਼ਾਹੀ ਦਾ ਤੋਤਾ ਉਡਾ ਦਿਆਂਗੇ, ਤੁਹਾਡਾ ਤਾਨਾਸ਼ਾਹੀ ਦਾ ਤੋਤਾ ਉਡਾ ਦਿਆਂਗੇ ਔਰ ਸਾਡੇ ਮਾਨਯੋਗ ਕੇਜਰੀਵਾਲ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਦਿਆਂਗੇ, ਮਾਨਯੋਗ ਕੇਜਰੀਵਾਲ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਦਿਆਂਗੇ। ਸੋ ਅਸੀਂ ਸਾਰੇ ਅੱਜ ਲੱਡੂ ਵੰਡ ਰਹੇ ਹਾਂ, ਆਤਿਸ਼ਬਾਜ਼ੀ ਹੋਈ ਹੈ ਔਰ ਅਸੀਂ ਪਠਾਨਕੋਟ ਦੇ ਜਿੰਨੇ ਵੀ ਵਲੰਟੀਅਰ, ਸਾਡੇ ਪਾਰਟੀ ਦੇ ਜਿੰਨੇ ਵੀ ਨੇਤਾਗਣ ਨੇ, ਉਹ ਵਲੰਟੀਅਰ ਵੀ ਨੇ, ਇਹ ਸਾਰੇ ਨੇਤਾਗਣ ਵੀ ਨੇ ਔਰ ਅਸੀਂ ਸਾਰੇ ਵਲੰਟੀਅਰ ਵੀ ਹਾਂ। ਅੱਜ ਸਾਰਿਆਂ ਨੇ ਮਿਲ ਕੇ ਖੁਸ਼ੀ ਜਿਹੜੀ ਹੈ ਉਹ ਮਨਾਈ ਹੈ ਔਰ ਇਹ ਬੜਾ ਵਧੀਆ ਔਰ ਸੁਚੱਜਾ ਮੌਕਾ ਭਗਵਾਨ ਸ਼੍ਰੀ ਰਾਮ ਨੇ, ਸ਼੍ਰੀ ਹਨੂਮਾਨ ਜੀ ਨੇ ਨਿਰਧਾਰਿਤ ਕੀਤਾ, ਜਦੋਂ ਹਰਿਆਣਾ ਦੀ ਵਿਧਾਨ ਸਭਾ ਪੀਕ ਦੇ ਉੱਪਰ ਹੈ, ਜਦੋਂ ਜੇ ਐਂਡ ਕੇ ਦੀ ਵਿਧਾਨ ਸਭਾ ਚੁਣਾਵ ਪੀਕ ਦੇ ਉੱਪਰ ਹੈ ਔਰ ਇਹਦਾ ਫਾਇਦਾ ਹਰ ਇੱਕ ਆਮ ਆਦਮੀ ਨੂੰ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਹੋਣ ਜਾ ਰਿਹਾ। ਹਰਿਆਣਾ ਦੇ ਵਿੱਚ ਵੀ ਸਰਕਾਰ ਬਣਾਵਾਂਗੇ ਔਰ ਜੇ ਐਂਡ ਕੇ ਦੇ ਵਿੱਚ ਵੀ ਸਾਡੀ ਜਿਹੜੀ ਨੁਮਾਇੰਦਗੀ ਹੋਏਗੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਉਹ ਇਤਿਹਾਸਿਕ ਹੋਏਗੀ। ਸੋ ਮੈਂ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਪਠਾਨਕੋਟ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਦੇ ਉੱਪਰ ਢੇਰੋਂ ਵਧਾਈਆਂ ਦਿੰਨਾ ਔਰ ਆਸ ਕਰਦਾ ਆਉਣ ਵਾਲਾ ਸਮਾਂ ਜਿਹੜਾ ਉਹ ਹੋਰ ਬਿਹਤਰ ਹੋਏਗਾ।
ਇੱਕ ਕੰਡੀਸ਼ਨਲ ਬੇਲ ਗਈ।
ਇਹ ਕੋਈ ਕੰਡੀਸ਼ਨਲ ਬੇਲ ਨਹੀਂ ਹੈ ਜੀ। ਭਾਰਤੀ ਜਨਤਾ ਪਾਰਟੀ ਕੋਲ ਕਹਿਣ ਨੂੰ ਹੁਣ ਕੁਝ ਬਚਿਆ ਨਹੀਂ। ਉਹ ਕਹਿ ਰਹੇ ਨੇ ਪਹਿਲਾਂ
ਹਰਿਆਣਾ ਔਰ ਜੇ ਐਂਡ ਕੇ the election ਤੋਂ ਬਾਅਦ ਜਿਸ ਤਰ੍ਹਾਂ ਅੱਗੇ ਕੀਤਾ ਗਿਆ, ਇਲੈਕਸ਼ਨ ਤੋਂ ਬਾਅਦ ਹਿਮਾਚਲ ਦੇ ਵਾਪਸ ਉਹ।
ਨਹੀਂ ਨਹੀਂ, ਤੁਸੀਂ ਆਰਡਰ ਪੜੋ ਨਾ ਜੀ। ਉਹਨਾਂ ਨੇ ਸਿੱਧੀ ਸਿੱਧੀ ਸੁਪਰੀਮ ਕੋਰਟ ਨੇ ਚੇਤਾਵਨੀ ਦਿੱਤੀ ਹੈ, don't play C B I as a puppet of B J P, ਕਿ ਇਹ ਤਾਨਾਸ਼ਾਹੀ ਬੰਦ ਕਰ ਦਿਓ ਕਿਉਂਕਿ ਦੇਸ਼ ਦਾ ਸੰਵਿਧਾਨ ਜਿਹੜਾ ਇਸ ਦੀ ਇਜਾਜ਼ਤ ਨਹੀਂ ਦਿੰਦਾ। ਸੋ ਅਸੀਂ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਜੀ ਨੂੰ ਵੀ ਇਸ ਮੌਕੇ ਤੇ ਸਲੂਟ ਕਰਦੇ ਹਾਂ ਕਿ ਉਹਨਾਂ ਦੇ ਸੰਵਿਧਾਨ ਦੇ ਰਾਹੀਂ ਹੀ ਇਹੋ ਜਿਹੇ ਸੱਚੇ ਸੁੱਚੇ ਕ੍ਰਾਂਤੀਕਾਰੀ ਜਿਹੜਾ ਆਪਣਾ ਸੰਘਰਸ਼ ਅੱਗੇ ਜਾਰੀ ਰੱਖਦੇ ਨੇ। ਸੋ ਆਮ ਆਦਮੀ ਪਾਰਟੀ ਜ਼ਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜ਼ਿੰਦਾਬਾਦ ਔਰ ਅਰਵਿੰਦ ਕੇਜਰੀਵਾਲ ਦਾ ਇਨਕਲਾਬ ਜ਼ਿੰਦਾਬਾਦ।
ਨਮਸਕਾਰ ਜੀ, ਬਹੁਤ ਬਹੁਤ ਮੁਬਾਰਕਾਂ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਕੇਜਰੀਵਾਲ ਜੀ ਨੂੰ ਕੱਲ ਜਿਹੜੀ ਬੇਲ ਮਿਲੀ ਹੈ। ਕੇਜਰੀਵਾਲ ਤੋਂ ਇੰਨੇ ਕੁ ਦੁਖੀ ਨੇ ਬੀਜੇਪੀ ਵਾਲੇ, ਜਿੰਨੇ ਵੀ ਹਿੰਦੁਸਤਾਨ 'ਚ ਪਹਿਲੇ ਦਿੱਲੀ 'ਚ ਸਰਕਾਰ ਬਣੀ, ਫਿਰ ਪੰਜਾਬ 'ਚ ਸਰਕਾਰ ਬਣੀ ਔਰ ਸਾਰੇ ਲੋਕੀ ਖੁਸ਼ ਨੇ। ਨੱਬੇ ਪਰਸੈਂਟ ਦਾ ਮਤਲਬ ਬਹੁਤ ਵੱਡੀ ਪਰਸੈਂਟ ਹੁੰਦਾ ਹੈ, ਬਿਜਲੀ ਦੇ ਬਿੱਲਾਂ ਤੋਂ ਲੋਕੀ ਖੁਸ਼ ਨੇ। ਪੰਜਾਬ ਦੇ ਵਿੱਚ ਚਾਲੀ ਪੰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਦੋ ਸਾਲ 'ਚ, ਬਹੁਤ ਵੱਡਾ ਜਿਹੜਾ ਟਾਰਗੇਟ ਹੈ ਅਹ ਕੇਜਰੀਵਾਲ ਦੀ ਸਰਕਾਰ ਨੇ ਪੂਰਾ ਕੀਤਾ। ਇਹਨਾਂ ਨੂੰ ਡਰ ਲੱਗਣ ਲੱਗ ਪਿਆ ਬੀਜੇਪੀ ਵਾਲਿਆਂ ਨੂੰ, ਇਹ ਅਗਰ ਕੇਜਰੀਵਾਲ ਬਾਹਰ ਰਿਹਾ ਤੇ ਬਹੁਤ ਤਾਨਾਸ਼ਾਹੀ ਵਧੀਆ ਰਾਜ ਕਰ ਰਿਹਾ ਔਰ ਇਹਨਾਂ ਦੀਆਂ ਸਾਰੀਆਂ ਸਹੂਲਤਾਂ ਹੁਣ ਹਰਿਆਣੇ ਤੋਂ ਡਰ ਰਹੇ ਨੇ ਕਿ ਕੇਜਰੀਵਾਲ ਨੂੰ ਬੜੇ ਸਟ੍ਰਿਕਟਨੈਸ ਕੀਤੀਆਂ, ਇਹ ਜਿਹੜੇ ਕਹਿ ਰਹੇ ਨੇ ਬੇਲ ਦੇ ਉੱਪਰ ਇਹ ਕੀ ਹੈ, ਉਹ ਕੀਤਾ, ਕੁਛ ਨਹੀਂ ਹੈ, ਬੇਲ ਬੇਲ ਹੀ ਹੈ ਇਹਨੂੰ। ਜਿੰਨੇ ਵੀ ਉਹਦੇ ਨਾਲ ਦੇ ਸੀ ਸਾਰਿਆਂ ਨੂੰ, ਸਿਸੋਦੀਆ ਨੂੰ ਬੇਲ ਮਿਲੀ ਹੈ, ਸੰਜੇ ਸਿੰਘ ਨੂੰ ਬੇਲ ਮਿਲੀ ਹੈ। ਜੇ ਇਹਨਾਂ ਕੋਲ ਕੋਈ ਐਵੀਡੈਂਸ ਹੈਗਾ ਤੇ ਉਹਨਾਂ ਨੂੰ ਦਿੰਦੇ, ਸਜ਼ਾ ਦਿੰਦੇ, ਕੋਈ ਐਵੀਡੈਂਸ ਨਹੀਂ ਇਹਨਾਂ ਕੋਲ। ਮਜਬੂਰ ਲਾ ਕੇ ਜਿਹੜੇ ਸੀਡੀਆਈ ਤੇ ਸੀਬੀਆਈ ਆ ਸਾਰੇ ਹਾਰ ਚੁੱਕੇ ਨੇ। ਉਹਨਾਂ ਨੂੰ ਕਿਹਾ ਵੀ ਇਹ ਗਵਰਨਮੈਂਟ ਤਾਨਾਸ਼ਾਹੀ ਨਾ ਕਰੇ, ਇਹ ਜਿਹੜੇ ਮਹਿਕਮੇ ਨੇ ਇਹਨਾਂ ਨੂੰ ਆਪਣਾ ਕੰਮ ਕਰਨ ਦਿਓ ਤਾਂ ਕਿ ਦੇਸ਼ ਬਹੁਤ ਹੀ ਤਰੱਕੀ ਦੇ ਵਿੱਚ ਜਾ ਰਿਹਾ ਤੇ ਚਲੇ ਤੇ ਵਧੀਆ ਤਰੀਕੇ ਨਾਲ ਚਲਾਉਣ ਦੇਣ ਕੇਜਰੀਵਾਲ ਜੀ ਨੂੰ। ਧੰਨਵਾਦ ਜੀ।